ਮંત્રી ਸਾਹਿਬ ਬੱਸ ਸੇ ਰਵਾਨਾ ਕਰਨ ਪਹੁੰਚੇ ਹਰੀ ਚੰਡੀ ਦੇ ਕਿੱਥੋਂ ਕਿੱਥੇ ਤੱਕ ਜਾਣੀ ਹੈ ਕਿਹੜੇ ਕਿਹੜੇ ਦੇ ਦੇਖੋ ਬਹੁਤ ਲੰਬੇ ਸਮੇਂ ਤੋਂ ਇਸ ਸਮੇਂ ਦੇ ਵਿੱਚ ਬੱਸ ਰੂਟ ਚਲਾਉਣ ਦੀ ਮੰਗ ਸੀ ਲਹਿਰੇ ਦੇ ਲੋਕਾਂ ਦੀ ਤੇ ਆਸ-ਪਾਸ ਦੇ ਸਾਰੇ ਇਲਾਕੇ ਦੀ ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਡੇ ਟਰਾਂਸਪੋਰਟ ਮੰਤਰੀ ਸਾਲ ਲਾਲਜੀ ਸਿੰਘ ਜੀ ਭੁੱਲਰ ਤੇ ਚੇਅਰਮੈਨ ਪੀ ਆਰਟੀਸੀ ਰੰਜੋਤ ਸਿੰਘ ਹਡਾਣਾ ਜੀ ਜਿਨ੍ਹਾਂ ਨੇ ਇਲਾਕੇ ਦੀ ਮੰਗ ਮੇਰੀ ਬੇਨਤੀ ਦੇ ਉੱਤੇ ਪ੍ਰਵਾਨ ਕੀਤੀ ਹੈ ਹੁਣ ਲਹਿਰੇ ਤੋਂ ਦਿੱਲੀ ਇਹ ਬੱਸ ਹੈ ਜਿਹੜੀ ਜਿਹੜੀ ਲਹਿਰਾ ਟੂ ਹੁਸ਼ਿਆਰਪੁਰ ਹੈ ਇਹ 6:45 ਮਿੰਟ ਤੇ ਲਹਿਰੇ ਤੋਂ ਚੱਲੇਗੀ ਤੇ 7:35 ਤੇ ਸਨਾਮ ਪਹੁੰਚਣਾ ਨੇ 9:12 ਤੇ ਇਸਨੇ ਸੰਰੂਰ ਪਹੁੰਚਣਾ ਤੇ 12:03 ਤੇ ਲੁਧਿਆਣੇ ਪਹੁੰਚਣਾ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਪਹੁੰਚ ਕੇ ਉੱਥੋਂ 2:37 ਤੇ ਇਹ ਵਾਪਸ ਚੱਲੇਗੀ ਤੇ ਇਹ 7:35 ਤੇ ਸੁਨਾਮ ਤੇ ਉਸ ਤੋਂ ਬਾਅਦ ਕਰੀਬ 8 ਵਜੇ ਇਹ ਰਾਤ ਨੂੰ ਬਸ ਲਹਿਰੇ ਪਹੁੰਚੂਗੀ ਤੇ ਇਹਦਾ ਜਿਹੜਾ ਸਟਾਪੇਜ ਹੈ ਉਹ ਰਾਤ ਦਾ ਉਹ ਲਹਿਰੇ ਹੈ ਤੇ ਢੇਲੇ 422 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਤੈਅ ਕਰੇਗੀ ਸੋ ਇਸ ਦੇ ਨਾਲ ਜਿਹੜੇ ਵਪਾਰੀ ਲੋਕ ਸੀ ਉਹ ਕਈ ਵਾਰੀ ਉਧਰੋਂ ਆਉਣ ਦੀ ਦਿੱਕਤ ਹੁੰਦੀ ਸੀ ਤੇ ਇੱਥੋਂ ਕਹਿੰਦੇ ਸੀ ਸਮੇਂ ਨਾਲ ਪਹੁੰਚ ਨਹੀਂ ਸਕਦੇ ਤਾਂ ਉਹਨਾਂ ਦੀ ਬੜੀ ਪਰੇਸ਼ਾਨੀ ਸੀ ਸੋ ਇਹਦੇ ਬੱਸ ਦੇ ਚੱਲਣ ਨਾਲ ਇਹਨਾਂ ਦੀਆਂ ਦਿੱਕਤਾਂ ਜਿਹੜੀਆਂ ਦੂਰ ਹੋਣਗੀਆਂ ਤੇ ਦੂਜੀ ਬੱਸ ਹੈ ਜਿਹੜੀ ਮੋਨਕ ਤੋਂ ਖਨੌਰੀ ਖਨੌਰੀ ਤੋਂ ਮੋਨਕ ਇਹ ਵੀ ਵੱਡੀ ਮੰਗ ਸੀ ਕਿਉਂਕਿ ਬੱਚੇ ਸੀ ਜਿਹੜੇ ਉਹ ਪੜ੍ਹਾਈ ਦੇ ਟਾਈਮ ਦੇ ਸਮੇਂ ਉਹ ਪਹੁੰਚ ਨਹੀਂ ਸਕਦੇ ਸੀ ਸੋ ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀ ਸੋ ਇਹ ਬੱਸ ਹੈ ਜਿਹੜੀ ਖਨੌਰੀ ਤੋਂ ਸਵੇਰੇ 7:45 ਤੇ ਚੱਲੂਗੀ ਪਾਇਆ ਬਨਾਰਸੀ ਬੌਪੁਰ ਚਾਂਦੂ ਥੇੜੀ ਮੰਡਵੀ ਹੁੰਦਿਆਂ ਹੋਇਆ ਇਹ ਮੂਨਕ ਪਹੁੰਚੇਗੀ 9:00 ਫਿਰ ਮੂਨਕ ਤੋਂ ਇਹ ਵਾਪਸ ਹੈ ਜਿਹੜੀ ਇਹ ਖਨੌਰੀ ਨੂੰ ਚੱਲੇਗੀ ਸੋ ਇਨ੍ਹਾਂ ਪਿੰਡਾਂ ਦੇ ਵਿੱਚ ਬੱਸਾਂ ਦੇ ਰੂਟ ਦੀ ਬਹੁਤ ਵੱਡੀ ਕਮੀ ਸੀ ਜਾਂ ਦੂਜੇ ਸ਼ਬਦਾਂ 'ਚ ਮੈਂ ਇਹ ਕਹਾਂ ਕਿ ਇੱਥੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਬੱਸ ਸਰਵਿਸ ਹੈ ਹੀ ਨਹੀਂ ਸੀ ਮੈਨੂੰ ਪਤਾ ਹੈ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ ਮੈਂ ਉੱਥੇ ਵੋਟਾਂ ਮੰਗਣ ਲਈ ਗਿਆ ਸੀ ਤਾਂ ਸਾਡੇ ਪਿੰਡ ਨੇ ਹਰੀਗੜ ਗੇਲਾ ਮਹਾ ਸਿੰਘ ਆਲਾ ਭੂਲਣ ਮੰਡ ਵੀ ਇਹ ਸਾਰੇ ਜਿਹੜੇ ਪਿੰਡ ਸੀ ਤਾਂ ਮੈਨੂੰ ਉਸ ਸਮੇਂ ਹਰੀਗੜ ਗੇਲੇ ਪਿੰਡ ਦੇ ਵਿੱਚ ਲੋਕਾਂ ਕਿਹਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਬਸ ਨਹੀਂ ਚੱਲਦੀ ਤੇ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ ਮਤਲਬ ਐਡੀ ਵੱਡੀ ਉਹਨਾਂ ਦੀ ਪ੍ਰੋਬਲਮ ਸੀ ਮੈਂ ਉਸ ਸਮੇਂ ਹੱਸ ਕੇ ਕਿਹਾ ਦੀ ਮਗਾ ਵੀ ਰਿਸ਼ਤਿਆਂ ਦਾ ਤਾਂ ਮੈਨੂੰ ਪਤਾ ਨਹੀਂ ਬਸ ਅਸੀਂ ਥੋੜੇ ਚਲਾ ਦੇਾਂਗੇ ਮੰਤਰੀ ਸਾਹਿਬ ਬਸ ਚੱਲਣ ਨਾਲ ਜਿੱਦੈਂ ਸਾਡੀ ਸਰਕਾਰ ਬਣੀ ਤਾਂ ਮੈਂ ਤੁਹਾਨੂੰ ਹਰਾਨੀ ਦੀ ਗੱਲ ਜਿਹੜੀ ਦੱਸਣ ਲੱਗਿਆ ਤਾਂ ਸਰਕਾਰ ਸਾਡੀ ਬਣ ਗਈ ਮੈਂ ਮੰਤਰੀ ਜੀ ਲਵੇ ਗਿਆ ਕਿ ਉੱਥੇ 14 ਪਿੰਡਾਂ 'ਚ ਵਾਸ ਹੀ ਨਹੀਂ ਕੋਈ ਚੱਲਦੀ ਤਾਂ ਮੰਤਰੀ ਜੀ ਮੰਨਣ ਨੂੰ ਤਿਆਰ ਨਾ ਹੋਏ ਹੂੰ ਕਹਿੰਦੇ ਵੀ ਉੱਥੇ ਤਾਂ ਏਡੀਆਂ ਵੱਡੀਆਂ ਹਸਤੀਆਂ ਰਹਿ ਲੀਆਂ ਤੇ ਉਹਨਾਂ ਪਿੰਡਾਂ 'ਚ ਵਾਸ ਕਿਵੇਂ ਨਹੀਂ ਚੱਲਦੀ ਹੋ ਮਗਾ ਜੀ ਪਤਾ ਕਰਾ ਲਓ ਤੁਸੀਂ ਤੇ ਜਦੋਂ ਪਤਾ ਕਰਾਇਆ ਵਾਸਤਵ 'ਚ ਉੱਥੇ ਵਾਸ ਨਹੀਂ ਚੱਲਦੀ ਸੀ ਸੋ ਉਹਨਾਂ ਵੀ ਸਾਰੇ ਪਿੰਡਾਂ ਦੇ ਵਿੱਚ ਬਸਾਂ ਚੱਲ ਜਾਂਦੀਆਂ। ਅੱਜ ਮੈਨੂੰ ਇਹ ਦੱਸਦੇ ਖੁਸ਼ੀ ਹੈ ਕਿ ਹਲਕੇ ਲਹਿਰੇ ਦਾ ਕੋਈ ਪਿੰਡ ਐਸਾ ਨਹੀਂ ਹੈ ਜਿੱਥੇ ਬੱਸ ਸਰਵਿਸ ਨਹੀਂ ਹੈ। ਸੋ ਇਹ ਦੋ ਬਸਾਂ ਚੱਲਣ ਦੇ ਨਾਲ ਹੋਰ ਵੀ ਲੋਕਾਂ ਨੂੰ ਜਿਹੜੀ ਬੱਸ ਸਰਵਿਸ ਦਾ ਫਾਇਦਾ ਮਿਲਣਾ ਚਾਹੀਦਾ ਉਹ ਮਿਲੇਗਾ।